ਜੋੜੇ ਜਰੀ ਦੇ ਰਹੇ ਨਾ ਪਿੰਡਿਆਂ ਤੇ, ਲੱਕ ਲਮਕਦੀ ਲੀਰ ਪੰਜਾਬੀਆਂ ਦੀ। ਉਹ ਕੱਲਾ ਸ਼ੇਰ ਨੀ ਚਿਖਾ ਵਿੱਚ ਸੜਿਆ, ਸੜ ਗਈ ਏ ਤਕਦੀਰ ਪੰਜਾਬੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰਾਂ ਨੇ ਅੰਗਰੇਜ਼ਾਂ ਦੇ ਨਾਲ ਪੰਜ ਲੜਾਈਆਂ ਲੜੀਆਂ: ਆਹਲੀਵਾਲ, ਮੁੱਦਕੀ, ਫੇਰੂ ਸ਼ਹਿਰ, ਚੇਲਿਆਂਵਾਲੀ ਤੇ ਸਭਰਾਵਾਂ ਦੀ ਲੜਾਈ। ਆਖਰੀ ਲੜਾਈ ਸਰਦਾਰਾਂ ਨੇ 1849 ਦੇ ਵਿੱਚ ਚੇਲਿਆਂਵਾਲੀ ਖਿੰਡਰੀਆਂ ਪੁੰਡਰੀਆਂ ਫੌਜਾਂ ਇਕੱਠੀਆਂ ਹੋ ਕੇ ਫੇਰ ਲੜੀ। ਇੱਕ ਹਮਲਾ ਫੇਰ, ਹੱਲਾ ਫੇਰ ਮਾਰਿਆ ਸੀ, ਪਰ ਗੱਦਾਰਾਂ ਨੇ ਪੇਸ਼ ਨਾ ਜਾਣ ਦਿੱਤੀ। ਪੋਠੋਹਾਰ ਦੇ ਇਲਾਕੇ ਦੇ ਵਿੱਚ ਰਾਵਲਪਿੰਡੀ ਦੇ ਕੋਲੇ ਸਰਦਾਰਾਂ ਨੇ ਸਰੈਂਡਰ ਕੀਤਾ ਸ਼ੇਰ ਸਿੰਘ ਅਟਾਰੀ ਦੀ ਅਗਵਾਈ ਦੇ ਵਿੱਚ। ਜਦੋਂ ਸਰਦਾਰ ਘੋੜਾ ਤੇ ਆਪਣਾ ਹਥਿਆਰ ਆਤਮ ਸਮਰਪਣ ਦੇ ਲਈ ਰੱਖਦੇ ਸੀ ਜਾ ਕੇ ਅੰਗਰੇਜ਼ ਦੇ ਮੂਹਰੇ, ਉਹ ਜਿਹੜਾ ਦਰਦ ਸੀ ਉਹ ਵੇਖਣ ਵਾਲਾ ਸੀ, ਝੱਲਿਆ ਨਾ ਜਾਣ ਵਾਲਾ ਸੀ। ਇਹ 14 ਮਾਰਚ 1849 ਦੀ ਗੱਲ ਆ। ਇੱਕ ਬੁੱਢੇ ਜਰਨੈਲ ਨੇ ਜਦੋਂ ਆਪਣਾ ਘੋੜਾ ਤੇ ਹਥਿਆਰ ਸ਼ਸਤਰ ਜਦੋਂ ਉੱਥੇ ਸਮਰਪਣ ਕੀਤਾ, ਆਤਮ ਸਮਰਪਣ ਕੀਤਾ, ਉਹਦੀਆਂ ਅੱਖਾਂ ਦੇ ਵਿੱਚੋਂ ਲਹੂ ਦੇ ਅੱਥਰੂ ਨਿਕਲੇ ਸੀ। ਉੱਥੇ ਗੱਦਾਰ ਵੀ ਖੜ੍ਹੇ ਸੀਗੇ, ਉਸ ਕਚਹਿਰੀ ਦੇ ਵਿੱਚ ਗੱਦਾਰ ਵੀ ਖੜ੍ਹੇ ਸੀ। ਓਦਣ ਸਰਦਾਰ ਨੇ ਇਹ ਗੱਲ ਕਹੀ ਸੀ ਵੀ ਸ਼ੇਰੇ ਪੰਜਾਬ, ਤੂੰ 1839 ਨੂੰ ਨਹੀਂ ਮਰਿਆ ਸੀ, ਤੂੰ ਅੱਜ ਮਰਿਆ 1849 ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।